ਤੁਹਾਨੂੰ ਅੱਜ ਇੱਕ ਕਹਾਣੀ ਸੁਣਾਉਂਦਾ ਹਾਂ ਜੋ ਇੱਕ ਰਾਜਸੀ ਚਮਕ-ਦਮਕ, ਧੋਖੇ, ਕਲਾ ਅਤੇ ਲਾਲਚ ਭਰਪੂਰ ਹੈ। ਅਖੀਰ ਤੱਕ ਸੁਣਨਾ। ਇਹ ਕਹਾਣੀ ਹੈ ਰਾਜਾ ਵਿਕਰਮਜੀਤ ਦੀ, ਜਿਸ ਦਾ ਰਾਜ ਸੁਨਹਿਰੀ ਪਹਾੜਾਂ ਅਤੇ ਹਰੇ ਭਰੇ ਮੈਦਾਨਾਂ ਵਾਲੇ ਇੱਕ ਖੁਸ਼ਹਾਲ ਇਲਾਕੇ ਸੁਰਜਾਪੁਰ ਵਿੱਚ ਸੀ। ਵਿਕਰਮਜੀਤ ਸਿਰਫ ਇੱਕ ਰਾਜਾ ਹੀ ਨਹੀਂ ਸੀ, ਸਗੋਂ ਕਲਾ ਦਾ ਵੀ ਸ਼ੌਕੀਨ ਸੀ। ਉਸ ਦੀ ਸਭਾ ਵਿੱਚ ਗੀਤ ਦੀਆਂ ਮਹਿਫਲਾਂ ਲੱਗਦੀਆਂ, ਪਰ ਸਭ ਤੋਂ ਵੱਧ ਚਰਚਾ ਸੀ ਮੀਰਾ ਦੀ, ਇੱਕ ਅਜਿਹੀ ਕਲਾਕਾਰਨੀ ਜਿਸ ਦੀ ਆਵਾਜ਼ ਸੁਰੀਲੀ ਸੀ ਅਤੇ ਗੀਤਾਂ ਵਿੱਚ ਜਾਦੂ ਸੀ। ਮੀਰਾ ਦੀ ਕਲਾ ਨੇ ਸਿਰਫ ਸਭਾ ਨੂੰ ਹੀ ਨਹੀਂ, ਸਗੋਂ ਰਾਜੇ ਦਾ ਮਨ ਵੀ ਜਿੱਤ ਲਿਆ ਸੀ। ਮੀਰਾ ਦੀ ਚੜ੍ਹਤ। ਮੀਰਾ ਨਾਲ ਰਾਜੇ ਦੀ ਜਾਣ ਪਛਾਣ ਕਿਸੇ ਰਾਜਸੀ ਮਹਿਫਲ ਵਿੱਚ ਹੋਈ। ਉਸ ਦੇ ਅੰਦਾਜ਼ ਨੇ ਰਾਜਾ ਵਿਕਰਮਜੀਤ ਨੂੰ ਇੰਨਾ ਪ੍ਰਭਾਵਿਤ ਕੀਤਾ ਕਿ ਉਸ ਨੇ ਮੀਰਾ ਨੂੰ ਸਭਾ ਵਿੱਚ ਸਥਾਈ ਸਥਾਨ ਦੇ ਦਿੱਤਾ। ਹੌਲੀ-ਹੌਲੀ ਮੀਰਾ ਸਿਰਫ ਕਲਾਕਾਰਨੀ ਹੀ ਨਹੀਂ, ਸਗੋਂ ਰਾਜੇ ਦੀ ਸਲਾਹਕਾਰ ਵੀ ਬਣ ਗਈ। ਰਾਜੇ ਨੇ ਇੱਕ ਦਿਨ ਸਭਾ ਵਿੱਚ ਐਲਾਨ ਕੀਤਾ, ਮੀਰਾ ਦੀ ਸੂਝ-ਬੂਝ ਅਤੇ ਕਲਾ ਨੇ ਰਾਜ ਨੂੰ ਨਵੀਂ ਰੌਣਕ ਦਿੱਤੀ ਹੈ, ਅੱਜ ਤੋਂ ਉਹ ਸਾਡੀ ਵਜ਼ੀਰ ਹੋਵੇਗੀ। ਸਭਾ ਵਿੱਚ ਸੰਨਾਟਾ ਛਾ ਗਿਆ, ਪਰ ਕਿਸੇ ਦੀ ਹਿੰਮਤ ਨਾ ਹੋਈ ਵਿਰੋਧ ਕਰਨ ਦੀ। ਫਿਰ ਅੱਗੇ ਹੁੰਦੀ ਹੈ ਲੁੱਟ ਦੀ ਸ਼ੁਰੂਆਤ। ਵਜ਼ੀਰ ਬਣ ਕੇ ਮੀਰਾ ਨੇ ਸੁਰਜਪੁਰ ਦੀ ਰਾਜਧਾਨੀ ਦੇ ਨੇੜੇ ਮਹਿੰਗੇ ਇਲਾਕਿਆਂ ਵਿੱਚ ਲੁੱਟ ਸ਼ੁਰੂ ਕਰ ਲਈ। ਉਸਨੇ ਹਰ ਥਾਂ ਹਿੱਸੇ ਬੰਨ੍ਹ ਲਏ, ਜ਼ਮੀਨਾਂ ਦੇ ਸੌਦੇ ਕੀਤੇ, ਵਪਾਰੀਆਂ ਨੂੰ ਬਲੈਕਮੇਲ ਕਰਕੇ ਮੋਟੀ ਰਕਮ ਵਸੂਲੀ। ਸਭ ਤੋਂ ਹੈਰਾਨੀ ਵਾਲੀ ਗੱਲ, ਇਸ ਸਾਰੀ ਲੁੱਟ ਵਿੱਚ ਰਾਜਾ ਵਿਕਰਮਜੀਤ ਨੂੰ ਵੀ ਹਿੱਸਾ ਜਾਂਦਾ ਸੀ। ਮੀਰਾ ਹਰ ਮਹੀਨੇ ਲੁੱਟ ਦਾ ਮਾਲ ਰਾਜੇ ਨਾਲ ਵੰਡਦੀ। ਲੋਕ ਸੋਚਦੇ ਕਿ ਇਹ ਸਿਰਫ ਕਲਾ ਦੀ ਗੱਲ ਹੈ, ਪਰ ਅਸਲ ਵਿੱਚ ਲੁੱਟ ਦੀ ਚਾਲ ਸੀ। ਅੱਗੇ ਮਾਲਕ ਦਾ ਹੁਕਮ। ਇੱਕ ਦਿਨ ਅਚਾਨਕ ਸੁਰਜਪੁਰ ਦੇ ਵੱਡੇ ਮਹਾਰਾਜ, ਜਿਨ੍ਹਾਂ ਦੇ ਅਧੀਨ ਵਿਕਰਮਜੀਤ ਦਾ ਰਾਜ ਸੀ, ਨੇ ਹੁਕਮ ਜਾਰੀ ਕੀਤਾ, ਮੀਰਾ ਨੂੰ ਵਜ਼ੀਰੀ ਤੋਂ ਹਟਾਓ, ਉਸ ਦੀਆਂ ਕਰਤੂਤਾਂ ਸਾਡੇ ਕੋਲ ਪਹੁੰਚ ਗਈਆਂ ਹਨ। ਵੱਡੇ ਮਹਾਰਾਜ ਮੀਰਾ ਦੀ ਲੁੱਟ ਵਿੱਚੋਂ ਹਿੱਸਾ ਨਾ ਮਿਲਣ ਕਰਕੇ ਨਾਰਾਜ਼ ਸੀ। ਰਾਜਾ ਵਿਕਰਮਜੀਤ ਦੇ ਹੋਸ਼ ਉੱਡ ਗਏ। ਮੀਰਾ ਨੂੰ ਵਜ਼ੀਰੀ ਤੋਂ ਹਟਾ ਦਿੱਤਾ ਗਿਆ, ਪਰ ਉਸ ਦੀ ਕਲਾ ਅਤੇ ਰਾਜੇ ਨਾਲ ਨੇੜਤਾ ਕਾਰਨ ਉਹ ਸਭਾ ਦੀ ਮੈਂਬਰ ਬਣੀ ਰਹੀ। ਮੀਰਾ ਨੇ ਸੋਚਿਆ ਕਿ ਉਹ ਅਜੇ ਵੀ ਸੁਰੱਖਿਅਤ ਹੈ ਤੇ ਉਸ ਦੀ ਜੇਬ ਵਿੱਚ ਲੁੱਟ ਦਾ ਮਾਲ ਵੀ ਸੀ। ਅੱਗੇ ਧਨਾੜ ਦੀ ਚਾਲ। ਸੁਰਜਪੁਰ ਦਾ ਇੱਕ ਧਨਾੜ ਵਪਾਰੀ ਸੇਠ ਗਿਲਰਾਜ, ਜੋ ਲੰਬੇ ਸਮੇਂ ਤੋਂ ਸਭਾ ਵਿੱਚ ਸਥਾਨ ਲਈ ਤਰਸ ਰਿਹਾ ਸੀ, ਨੇ ਮੌਕਾ ਵੇਖਿਆ। ਉਸਨੇ ਵੱਡੇ ਮਹਾਰਾਜ ਨੂੰ ਮੋਟੀ ਰਿਸ਼ਵਤ ਦਿੱਤੀ, ਮੀਰਾ ਦੀ ਲੁੱਟ ਬਾਰੇ ਚੁਗਲੀਆਂ ਕੀਤੀਆਂ ਕਿ ਤੁਹਾਨੂੰ ਮਿਲ ਹੀ ਕੁਝ ਨਹੀਂ ਰਿਹਾ, ਸਾਨੂੰ ਮੌਕਾ ਦਿਓ, ਸਭ ਕੁਝ ਬਰਾਬਰ ਵੰਡਾਂਗੇ। ਵੱਡੇ ਮਹਾਰਾਜ ਨੇ ਹੁਕਮ ਜਾਰੀ ਕੀਤਾ, ਮੀਰਾ ਨੂੰ ਜਾਂ ਤਾਂ ਲੁੱਟ ਦੇ ਦੋਸ਼ ਵਿੱਚ ਅੰਦਰ ਦਿਓ ਜਾਂ ਉਸ ਨੂੰ ਸਭਾ ਦੀ ਮੈਂਬਰੀ ਛੱਡਣ ਲਈ ਕਹੋ। ਰਾਜੇ ਨੇ ਮੀਰਾ ਨੂੰ ਬੁਲਾਇਆ ਤੇ ਗੱਲ ਸਮਝਾਈ, ਮੀਰਾ, ਵੱਡੇ ਮਹਾਰਾਜ ਦਾ ਹੁਕਮ ਹੈ, ਜਾਂ ਤਾਂ ਜੇਲ੍ਹ ਭੇਜ ਦੇਣਗੇ ਜਾਂ ਸਭਾ ਛੱਡ ਦਿਓ।
ਮੀਰਾ ਦਾ ਪਤਨ। ਮੀਰਾ ਦਾ ਦਿਲ ਟੁੱਟ ਗਿਆ। ਉਸਨੇ ਸੋਚਿਆ ਕਿ ਰਾਜਾ ਵੀ ਇੱਕਦਮ ਬਦਲ ਗਿਆ ਅਤੇ ਅੱਜ ਮੈਨੂੰ ਇੱਕ ਬੋਲ ਤੇ ਬਾਹਰ ਸੁੱਟਿਆ ਜਾ ਰਿਹਾ ਹੈ। ਉਸ ਦੀਆਂ ਜੇਬਾਂ ਸੋਨੇ ਚਾਂਦੀ ਨਾਲ ਭਰੀਆਂ ਸਨ, ਮੋਹਰਾਂ ਨਾਲ ਘਰ ਭਰੇ ਸਨ, ਪਰ ਹੁਣ ਜੇਲ੍ਹ ਜਾਣ ਦਾ ਡਰ ਵੱਡਾ ਸੀ। ਆਖਰਕਾਰ ਭਾਰੀ ਦਿਲ ਨਾਲ ਮੀਰਾ ਨੇ ਸਭਾ ਦੀ ਮੈਂਬਰੀ ਤੋਂ ਅਸਤੀਫਾ ਦੇ ਦਿੱਤਾ। ਉਸ ਦੀ ਜਗ੍ਹਾ ਸੇਠ ਗਿਲਰਾਜ ਨੂੰ ਸਭਾ ਵਿੱਚ ਸਥਾਨ ਮਿਲਿਆ। ਜਲਦੀ ਹੀ ਉਸ ਨੂੰ ਵਜ਼ੀਰ ਵੀ ਬਣਾ ਦਿੱਤਾ ਗਿਆ। ਅੰਤ। ਸੁਰਜਪੁਰ ਦੇ ਲੋਕਾਂ ਵਿੱਚ ਚਰਚਾ ਸੀ, ਕਲਾਕਾਰਨੀ ਤੋਂ ਵਜ਼ੀਰ, ਵਜ਼ੀਰ ਤੋਂ ਜੀ ਤੋਂ ਫਿਰ ਜ਼ੀਰੋ, ਰਾਜ ਭਾਗ ਵਿੱਚ ਵੀ ਪੈਸਾ ਹੀ ਸਭ ਹੈ। ਮੀਰਾ ਆਪਣੀ ਲੁੱਟ ਦੇ ਮਾਲ ਨਾਲ ਕਿਤੇ ਦੂਰ ਚਲੀ ਗਈ, ਪਰ ਉਸ ਦੀ ਕਹਾਣੀ ਸੁਰਜਪੁਰ ਦੀਆਂ ਗਲੀਆਂ ਵਿੱਚ ਅੱਜ ਵੀ ਗੂੰਜਦੀ ਹੈ। ਸੇਠ ਗਿਲਰਾਜ ਦੀ ਵਜ਼ੀਰੀ ਸ਼ੁਰੂ ਹੋਈ, ਪਰ ਲੋਕ ਸੋਚਦੇ ਸਨ, ਹੁਣ ਅਗਲਾ ਨੰਬਰ ਕਿਸ ਮੈਂਬਰ ਦਾ ਹੈ? ਇਸ ਇਹ ਸੀ ਸੁਰਜਪੁਰ ਦੀ ਇੱਕ ਅਜਿਹੀ ਕਹਾਣੀ ਜਿੱਥੇ ਕਲਾ, ਸੱਤਾ ਅਤੇ ਪੈਸੇ ਦੀ ਜੁਗਲਬੰਦੀ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਇਸ ਕਹਾਣੀ ਨੂੰ ਕੋਈ ਵੀ ਅੱਜ ਕੱਲ੍ਹ ਦੀਆਂ ਘਟਨਾਵਾਂ ਨਾਲ ਨਾ ਜੋੜੋ। ਇਸ ਕਹਾਣੀ ਦੇ ਲੇਖਕ ਨੇ ਮਾਨਿਕ ਗੋਇਲ।